ਲੁਧਿਆਣੇ ਦੇ ਵਿੱਚ ਪੁਲਿਸ ਨੇ ਇੱਕ ਘਰ ਦੇ ਵਿੱਚ ਰੇਡ ਮਾਰੀ। ਜੀ ਹਾਂ, ਧਾਂਦਰਾ ਰੋਡ ਨੇੜੇ ਪਿੰਡ ਮਹਿਮੂਦਪੁਰਾ ਦੇ ਵਿੱਚ ਸਵੇਰ ਦੇ ਸਮੇਂ ਪੁਲਿਸ ਵੱਲੋਂ ਇੱਕ ਘਰ 'ਚ ਰੇਡ ਕੀਤੀ ਗਈ, ਜਿਸ ਦੇ ਚਲਦਿਆਂ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਵਿਚਾਲੇ ਹੱਥੋਂ-ਪਾਈ ਹੋ ਗਈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਨਸ਼ਾ ਤਸਕਰੀ ਮਾਮਲੇ 'ਚ ਘਰ ਦੇ ਵਿੱਚ ਰੇਡ ਕੀਤੀ ਸੀ ਅਤੇ ਇਸ ਦੇ ਵਿਚਾਲੇ ਨੌਜਵਾਨ ਤੇ ਪੁਲਿਸ ਦੇ ਵਿੱਚ ਹੱਥੋਂ-ਪਾਈ ਹੋ ਗਈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਪੁਲਿਸ ਆਈ ਸੀ?
ਹਾਂਜੀ, ਸਵੇਰੇ 8:30 ਵਜੇ ਆਈ ਆ ਤੇ ਮਤਲਬ ਕਿ ਉਹ ਬੂਹਾ ਖੜਕਾਉਂਦੇ ਪਏ ਸੀ। ਮੇਰੀ ਸੱਸ ਬੂਹਾ ਖੋਲ੍ਹਣ ਗਏ ਸੀ ਤੇ ਉਹਨਾਂ ਨੇ ਜਦੋਂ ਬੂਹਾ ਨਹੀਂ ਖੋਲ੍ਹਿਆ, ਉਹਨਾਂ ਨੂੰ ਲੱਗਾ ਕਿ ਜਿੱਦਾਂ ਜਾਣ ਕੇ ਜਿੱਦਾਂ ਚੋਰ ਵਗੈਰਾ ਆਉਂਦੇ, ਚੋਰੀ ਵਗੈਰਾ ਕਰਨ ਆਏ ਆ। ਉਹ ਕਹਿੰਦੇ ਆਪਾਂ ਮਨੀਸ਼ ਨੂੰ ਗ੍ਰਿਫਤਾਰ ਕਰਨਾ। ਸੱਸ ਮੇਰੀ ਨੇ ਬੂਹਾ ਨਹੀਂ ਖੋਲ੍ਹਿਆ, ਪਰ ਉਹ ਨਾਲ ਦੇ ਘਰੋਂ ਪੌੜੀਆਂ ਤੋਂ ਠਾਹ ਨੂੰ ਆਏ ਇੱਕ ਜਣਾ। ਸੱਸ ਮੇਰੀ ਨੇ ਅੰਦਰਲਾ ਬੂਹਾ ਮਤਲਬ ਖੋਲ੍ਹਣ ਲੱਗੇ, ਉਹਨਾਂ ਧੱਕਾ ਮਾਰਿਆ ਤੇ ਸੱਸ ਮੇਰੇ ਥੱਲੇ ਡਿੱਗ ਗਏ। ਜਦੋਂ ਬਾਹਰ ਸਾਰੇ ਜਣੇ ਗਏ, ਉਹ ਕਹਿੰਦੇ ਮਨੀਸ਼ ਹੀਰਾ ਨੂੰ ਗ੍ਰਿਫਤਾਰ ਕਰਨਾ ਆਪਾਂ। ਆਪਾਂ ਕਿਹਾ ਕਿ ਲੈ ਜਾਓ, ਰਮਾਨ ਨਾਲ ਲੈ ਜਾਓ। ਪਰ ਜਦੋਂ ਬਾਹਰ ਨੂੰ ਸਾਰੇ ਜਣੇ ਗਏ ਤੇ ਘਰਦਿਆਂ ਨੂੰ ਲੱਗਾ ਕਿ ਜਿੱਦਾਂ ਚੋਰੀ ਵਗੈਰਾ ਕਰਨ ਆਉਂਦੇ ਆ, ਉਹ ਚੀਜ਼ ਆ। ਘਰ ਦੇ ਉਹਨੂੰ ਛਡਾਉਣ ਲੱਗ ਪਏ। ਉਹਨਾਂ ਪਹਿਲਾਂ ਡੰਡੇ ਡੁੰਡੇ ਮਾਰਿਆ ਸਾਰਿਆਂ ਦੇ, ਬਾਅਦ 'ਚ ਉਹਨਾਂ ਗੋਲੀ ਚਲਾ ਤੀ, ਉਹ ਮੇਰੇ ਘਰ ਵਾਲੇ ਦੇ ਲੱਗ ਗਈ।
ਕੀ ਨਾਮ ਹੈ ਘਰ ਵਾਲੇ ਦਾ?
ਰੋਹਿਤ ਹੀਰਾ।
ਅੱਛਾ, ਮਨੀਸ਼ ਨੂੰ ਫੜਨ ਆਏ ਸੀ?
ਹਾਂਜੀ।
ਦੱਸਿਆ ਕਿਹੜੇ ਮਾਮਲੇ 'ਚ ਆਏ ਸੀਗੇ?
ਨਹੀਂ, ਇਹ ਨਹੀਂ ਪਤਾ ਸਰ।
ਤੁਹਾਨੂੰ ਪਤਾ ਕੋਈ ਮਾਮਲਾ ਹੈਗਾ ਮਨੀਸ਼ 'ਤੇ?
ਨਹੀਂ।
ਤੇ ਉਸ ਤੋਂ ਬਾਅਦ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਉਹਦੇ ਦੋ ਗੋਲੀਆਂ ਲੱਗੀਆਂ, ਇੱਕ ਆਰ ਪਾਰ ਹੋ ਗਈ ਤੇ ਇੱਕ ਲੱਤ 'ਚ ਲੱਗ ਗਈ।
ਕੀ ਅਚਾਨਕ ਚੱਲੀ ਜਾਂ ਕਿ ਤੁਹਾਨੂੰ ਪਤਾ ਲੱਗ ਸਾਹਮਣੇ ਵਾਲੀ, ਤੁਹਾਡੇ ਸਾਹਮਣੇ ਮਾਰੀ ਗੋਲੀ?
ਨਹੀਂ, ਮੈਂ ਅੰਦਰ ਸੀ ਤੇ ਉਹ ਬਾਹਰ ਸੀ ਸਾਰੇ ਜਾਣੇ। ਹਾਂਜੀ।
ਤੇ ਪਤਾ ਨਹੀਂ ਗੋਲੀ ਕਿੱਦਾਂ ਚੱਲੀ?
ਨਹੀਂ।
ਤੇ ਉਸ ਤੋਂ ਬਾਅਦ ਪੁਲਿਸ ਕੀ ਕਰ ਰਹੀ ਆ ਤੁਸੀਂ?
ਹਾਂਜੀ, ਕਾਰਵਾਈ ਕਰਨ ਦੇ ਮੇਰੀ ਸੱਸ ਨੂੰ ਥਾਣੇ ਲੈ ਗਏ ਆ। ਹਾਂਜੀ।
ਤੇ ਫਾਦਰ ਤੁਹਾਡੇ ਜਿਹੜੇ ਸਹੁਰਾ ਸਾਹਿਬ?
ਸਹੁਰਾ ਸਾਹਿਬ ਮੇਰੇ ਹਸਪੀਟਲ।
ਕੋਈ ਗੱਲਬਾਤ ਹੋ ਰਹੀ ਹੈ ਤੁਹਾਡੀ ਸਹੁਰਾ ਸਾਹਿਬ ਨਾਲ ਜਾਂ?
ਨਹੀਂ, ਫੋਨ ਵੀ ਸਾਡੇ ਉਹ ਲੈ ਗਏ ਨਾਲ ਸਾਰੇ।
ਫੋਨ ਲੈ ਗਏ ਆ ਨਾ ਖੋਹ ਕੇ ਸਾਰੇ।
ਪੁਲਿਸ ਬਾਹਰ ਵੀ ਖੜੀ ਹੈ ਤੁਹਾਡੇ?
ਹਾਂ।
ਹਾਂਜੀ।
ਕੀ ਕਿਉਂ ਖੜੇ ਬਾਹਰ, ਕੀ ਕਹਿੰਦੇ ਪਏ ਆ? ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੇ?
ਹਾਂਜੀ।
ਕਹਿੰਦੇ ਵੀ ਜੇ ਕੋਈ ਮੁੰਡਾ ਆਂਦਾ ਆ, ਕੋਈ ਆਂਦਾ ਵੀ ਉਹਨੂੰ ਅੰਦਰ ਨਾ ਆਉਣ ਦਿਓ, ਵੀ ਕੋਈ ਰਿਸ਼ਤੇਦਾਰ ਆਂਦਾ ਜਿੱਦਾਂ ਤੇ ਅੰਦਰ ਨਾ ਆਉਣ ਦਿਓ, ਬਸ ਉਹਨਾਂ ਨੇ ਇੰਨੀ ਗੱਲ ਹੀ ਕਹੀ।
ਹੂੰ। ਹੂੰ। ਤੁਸੀਂ ਕੀ ਕੌਣ ਹੋ?
ਮੈਂ ਉਹਦੀ ਮੰਮੀ ਆ, ਤਾਈ ਆ ਉੱਦਾਂ, ਪਰ ਮੰਮੀ ਮੰਮੀ ਕਹਿੰਦੇ ਨੇ ਮੈਨੂੰ ਸਾਰੇ।
ਹੂੰ। ਅੱਛਾ।
ਤੇ ਮੈਂ ਤਾਂ ਬਾਅਦ ਚ ਆਈ ਆ ਜਦੋਂ ਲੈ ਲੂ ਗਏ।
ਪਤਾ ਲੱਗਿਆ ਤੁਹਾਨੂੰ?
ਹਾਂਜੀ।
ਤੇ ਕੋਈ ਗੱਲਬਾਤ ਹੋਈ ਤੁਹਾਡੀ?
ਬਾਅਦ ਕਿਸੇ ਨਾਲ ਨਹੀਂ ਹੋਈ ਉਹਨਾਂ ਦੀ।
ਕੀ ਮੰਗਦੇ ਹੋ, ਇਨਸਾਫ ਦੀ ਮੰਗ ਕੀ ਇਨਸਾਫ ਮੰਗਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ।